ਜੀ ਆਰਾਮ ਕਰਦੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਸ਼੍ਰੀ ਚਮਕੌਰ ਸਾਹਿਬ ਜੀ, ਰੂਪਨਗਰ।
ਦੂਜੇ ਪਾਸੇ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨਾਲ ਲੱਗੇ ਹੋਏ ਉਹ ਤਿੰਨ ਸਿੰਘ
ਇੱਥੇ ਇਸ ਸਥਾਨ ਤੇ ਬਾਬਾ ਸ਼੍ਰੀ ਅਜੀਤ ਸਿੰਘ ਜੀ ਤੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਨੇ ਸ਼ਹੀਦੀ ਪਾਈ ਸੀ।
ਸਤਿਗੁਰੂ ਜੀ ਤੱਕ ਪਹੁੰਚ ਕਰਦੇ ਹਨ। ਸਤਿਗੁਰੂ ਜੀ ਉਹਨਾਂ ਸਥਾਨਾਂ ਤੇ ਜਿੱਥੇ ਸੁੱਤੇ ਸਨ,
ਤੁਸੀਂ ਦੇਖ ਸਕਦੇ ਹੋ ਕਿ ਇਸ ਜੋੜ ਮੇਲੇ ਤੇ, ਸ਼ਹੀਦੀ ਮੇਲੇ ਤੇ ਕਿੰਨੀ ਸੰਗਤ ਆਈ ਹੈ, ਦਰਸ਼ਨ ਕਰਨ ਆਈ ਹੈ।
ਸਤਿਗੁਰੂ ਜੀ ਨੂੰ ਲੱਭਦਿਆਂ ਲੱਭਦਿਆਂ ਰਸਤੇ ਵਿੱਚ ਉਹਨਾਂ ਨੂੰ ਸਤਿਗੁਰੂ ਜੀ ਦੇ ਅੰਗੂਠੇ ਦਾ ਬੁਰਸ਼ ਰਾਨ ਜਿਹੜਾ ਹੈ ਉਹ ਰਸਤੇ ਦੇ ਵਿੱਚ ਪ੍ਰਾਪਤ ਹੁੰਦਾ ਹੈ।
ਤੁਸੀਂ ਵੀ ਦਰਸ਼ਨ ਕਰੋ ਜੀ। ਵਾਹਿਗੁਰੂ ਜੀ, ਇਹ ਇਸ ਸਥਾਨ ਤੇ ਜਿਹੜੇ ਵੱਡੇ ਸਾਹਿਬਜ਼ਾਦੇ ਸਨ, ਦੋ ਵੱਡੇ ਸਾਹਿਬਜ਼ਾਦੇ, ਉਹਨਾਂ ਦੀ ਚਮਕੌਰ ਦੀ ਜੰਗ 'ਚ ਉਹਨਾਂ ਨੂੰ ਸ਼ਹੀਦੀ ਮਿਲੀ ਸੀ।
ਅੱਗੇ ਜਾ ਕਰਕੇ ਦੇਖਦੇ ਹਨ ਕਿ ਸਤਿਗੁਰੂ ਜੀ ਬੜੇ ਆਰਾਮ ਦੇ ਨਾਲ ਇਹ ਪਏ ਹਨ। ਆਮ ਕਰਦੀ ਦੀ ਥਾਂ ਦੇ ਉੱਤੇ ਸਤਿਗੁਰੂ ਜੀ ਗਹਿਣਾ ਹੀ ਸੁੱਤੇ ਪਏ ਹਨ।
ਤੁਸੀਂ ਦੇਖ ਸਕਦੇ ਹੋ ਸਾਹਿਬਜ਼ਾਦਿਆਂ ਦੇ ਨਾਮ: ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ।
ਹਰ ਹਰ ਦਾ ਸਰਾਣਾ ਲਾਇਆ, ਛਿੱਲ ਦਾ ਸਰਾਣਾ ਲਾਇਆ, ਸਤਿਗੁਰੂ ਬੜੇ ਪ੍ਰੇਮ ਸਹਿਤ ਆਰਾਮ ਕਰ ਰਹੇ ਸਨ। ਭਾਈ ਮਾਨ ਸਿੰਘ ਜੀ ਹੋਣਾ, ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਹੋਣਾ ਤਿੰਨਾਂ ਜਾ ਕਰਕੇ ਸਤਿਗੁਰੂ ਜੀ ਨੂੰ ਨਮਸਕਾਰ ਕੀਤੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨ ਜਿਹੜੇ ਹੈ ਉਹ ਆਪਣੀ ਝੋਲੀ ਵਿੱਚ ਰੱਖ ਕਰਕੇ ਪ੍ਰੇਮ ਸਹਿਤ ਉਹਨਾਂ ਦੇ ਚਰਨਾਂ ਦੀ ਮਾਲਿਸ਼ ਕਰਨ ਲੱਗ ਪਏ।
ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ।
ਭਾਈ ਮਾਨ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਮੱਛੀ ਪਾਣੀ ਬਗੈਰ ਜਿਉਂਦੀ ਨਹੀਂ ਰਹਿ ਸਕਦੀ।
ਵਾਹਿਗੁਰੂ ਜੀ।
ਸਤਿਗੁਰੂ ਏਤ ਬਿਧ ਸਿੰਘ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੋਂ ਬਾਅਦ ਕੁਝ ਵੀ ਨਹੀਂ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਕੋਲ ਬੈਠਦੇ ਹਨ, ਵਾਰਤਾਲਾਪ ਕਰਦੇ ਹਨ। ਭਾਈ ਮਾਨ ਸਿੰਘ ਜੀ ਬੜੇ ਚਿੰਤਤ ਹੁੰਦੇ ਹਨ। ਪ੍ਰੇਮ ਵਿੱਚ ਭੇਜ ਕਰਕੇ ਭਾਈ ਮਾਨ ਸਿੰਘ ਜੀ ਸਤਿਗੁਰੂ ਜੀ ਨੂੰ ਕਹਿੰਦੇ ਹਨ ਕਿ ਕੋਈ ਕਿਲਾ ਨਹੀਂ ਤੁਹਾਡੇ ਕੋਲ ਇਸ ਵਕਤ, ਕੋਈ ਵੱਡੀ ਫੌਜ ਨਹੀਂ ਜਿਹੜੀ ਤੁਹਾਡਾ ਪਹਿਰਾ ਦੇ ਰਹੀ ਹੈ। ਹਕੂਮਤਾਂ ਨੇ ਪੂਰਾ ਜ਼ੋਰ ਲਾ ਕਰਕੇ ਤੁਹਾਨੂੰ ਪਕੜਨ ਦੇ ਵਿੱਚ ਆਪਣੀਆਂ ਜਿਹੜੀਆਂ ਸੈਨਾਵਾਂ ਕੱਢੀਆਂ ਹੋਈਆਂ ਹਨ। ਪੈਰ ਪੈਰ ਤੇ ਸਤਿਗੁਰੂ ਜੀ ਤੁਹਾਨੂੰ ਪਕੜਨ ਦੀ ਵਿਉਂਤ ਕੀਤੀ ਜਾ ਰਹੀ ਹੈ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਤੁਸੀਂ ਇਸ ਤਰ੍ਹਾਂ ਇੰਨੇ ਆਰਾਮ ਦੇ ਨਾਲ ਇਕੱਲੇ ਇਸ ਥਾਂ ਤੇ ਕਿੱਦਾਂ ਸੋ ਸਕਦੇ ਹੋ? ਤੁਸੀਂ ਕਿਰਪਾ ਕਰੋ, ਫੌਜ ਦਾ ਪ੍ਰਬੰਧ ਕਰੋ, ਕਿਸੇ ਗੜ੍ਹੀ ਦਾ ਪ੍ਰਬੰਧ ਕਰੋ, ਆਪਾਂ ਉਸ ਕਿਲੇ ਦੇ ਵਿੱਚ ਜਾ ਕਰਕੇ ਠਹਿਰੀਏ ਤਾਂ ਜੋ ਕੋਈ ਦੁਸ਼ਮਣ ਦੀ ਫੌਜ ਆਵੇ ਤਾਂ ਉਸ। ਭਾਈ ਮਾਨ ਸਿੰਘ ਜੀ ਦੀ ਗੱਲ ਸੁਣ ਕਰਕੇ ਉਹਨਾਂ ਨੂੰ ਕਹਿੰਦੇ ਹਨ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਕਿਸੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਓ ਇਤਿਹਾਸ ਦੇ ਨਾਲ ਜੁੜਨ ਦਾ ਯਤਨ ਕਰੀਏ, ਸਤਿਗੁਰੂ ਕਿਰਪਾ ਕਰਨ।
ਹਾਂਜੀ।
ਤੁਰੇ ਤੇ ਉਸ ਬਾਗ ਦੇ ਵਿੱਚ, ਜਿਸ ਬਾਗ ਵੱਲ ਪ੍ਰਵੇਸ਼ ਕਰਦੇ, ਉਤੋਂ ਨਿਕਟ ਤਰੁਵਰ ਤਰ ਖਰੇ, ਹਰੇ ਹਰੇ ਸਗਨ ਦਲ ਕਰੇ।
ਚਲੋ ਜੀ, ਆਇਆ ਬੋਲਣ ਲੱਗੇ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ, ਸ੍ਰੀ ਚਮਕੌਰ ਸਾਹਿਬ।
ਉਸ ਬਾਗ ਦੇ ਵਿੱਚ ਸਤਿਗੁਰੂ ਜੀ ਜਿਸ ਵੱਲ ਇਸ਼ਾਰਾ ਕਰਕੇ ਕਹਿ ਰਹੇ ਕਿ ਇੱਧਰ ਨੂੰ ਚੱਲਣਾ ਹੈ, ਉੱਥੇ ਜਾ ਕਰਕੇ ਵੇਖਿਆ ਤੇ ਬਹੁਤ ਦਰਖਤ ਜਿਹੜੇ ਆ, ਬ੍ਰਿਕਸ਼ ਜਿਹੜੇ ਆ, ਉਹ ਹਰੇ ਹਰੇ ਖੜੇ ਸਨ।
ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ, ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤਾਂ ਸਰਸਾ ਨਦੀ ਤੇ ਪਰਿਵਾਰ ਖੇਰੂ ਫੇਰੂ ਹੋ ਗਿਆ। ਤਿੰਨ ਭਾਗਾਂ ਵਿੱਚ ਤਿੰਨ ਭਾਗਾਂ ਵਿੱਚ ਪਰਿਵਾਰ ਵਿਛੜ ਗਿਆ ਤੇ ਗੁਰੂ ਗੋਬਿੰਦ ਸਿੰਘ ਜੀ ਬੜੇ ਸਾਹਿਬਜ਼ਾਦੇ ਤੇ ਚਾਲੀ ਸਿੰਘ ਨਾਲ ਗੁਰੂ ਜੀ ਬੂਰ ਮਾਜਰੇ ਦੀ ਧਰਤੀ ਤੋਂ ਹੁੰਦੇ ਹੋਏ ਇਸ ਸਥਾਨ ਤੇ ਆਏ, ਜੋ ਕਿ ਕਤਲਗੜ੍ਹ ਸਾਹਿਬ ਚਮਕੌਰ ਸਾਹਿਬ ਦੇ ਨਾਮ ਤੇ ਮਸ਼ਹੂਰ ਹੈ ਜੀ।
ਕਈਆਂ ਦੇ ਪੱਤੇ ਬਹੁਤ ਸੰਘਣੇ ਸਨ, ਕਈਆਂ ਦੇ ਬਹੁਤ ਛਾਵੇਂ ਸਨ। ਮਹਾਰਾਜ ਨੇ ਕਿਹਾ ਕਿ ਇਸ ਬਾਗ ਦੇ ਵਿੱਚ ਬੀਚ ਭੂਪਤ ਹਰ ਹਰ ਚਲਤਾ, ਬੈਠੇ ਨਿਕਟ ਪਹੁੰਚ ਅਬ ਵਨਤਾ। ਕਹਿਣ ਲੱਗੇ ਕਿ ਉਸ ਬਾਗ ਦੇ ਵਿੱਚ ਇੱਕ ਉੱਚੀ ਤੇ ਉਹਨਾਂ ਦੇ ਵਿੱਚ ਹਰ ਹਰ ਚੱਲਦੇ।
ਤੇ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ, ਗੁਰੂ ਜੀ ਨੇ ਇੱਥੇ ਗੜੀ ਸਾਹਿਬ ਉੱਤੇ, ਜੋ ਚਮਕੌਰ ਦੀ ਕੱਚੀ ਗੜੀ ਸੀ, ਉੱਥੇ ਪੰਜ ਪੰਜ ਦਾ ਜਥਾ ਬਣਾ ਕੇ ਥੱਲੇ ਨੂੰ ਜੰਗ ਦੇ ਮੈਦਾਨ ਵਿੱਚ ਭੇਜਿਆ ਤੇ ਸਾਹਿਬਜ਼ਾਦਿਆਂ ਨੇ ਡਟ ਕੇ ਤੇ ਸਿੰਘਾਂ ਨੇ ਡਟ ਕੇ ਮੁਕਾਬਲਾ ਕੀਤਾ ਤੇ ਉਹਨਾਂ ਚਾਲੀ ਸਿੰਘਾਂ ਦਾ ਸੰਸਕਾਰ ਇਸ ਸਥਾਨ ਤੇ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਵਿਖੇ ਹੋਇਆ।
ਹਰ ਹਰ ਤੋਂ ਭਾਵ ਸ਼ਾਇਦ ਅੱਜ ਦੀ ਪੀੜ੍ਹੀ ਨੂੰ ਕਿਸੇ ਨੂੰ ਪਤਾ ਹੋਵੇ, ਇਹਨੂੰ ਵੀ ਸਾਰਿਆਂ ਨੂੰ ਨਹੀਂ ਪਤਾ ਹਰ ਹਰ ਕਿਹਨੂੰ ਹੁੰਦੀ ਹੈ। ਵੈਸੇ ਇਹਦਾ ਸ਼ਬਦ ਹੈ ਹਰੜ। ਸਾਡੇ ਏਰੀਏ ਦਾ ਸ਼ਬਦ ਹੈ, ਸਾਡੀ ਬੋਲੀ ਦੇ ਵਿੱਚ ਹਰੜਾ ਇਹਨੂੰ ਕਿਹਾ ਜਾਂਦਾ। ਵੈਸੇ ਕਿਤੇ ਅੱਠ ਦੀਆਂ ਹਰੜਾਂ ਨੇ, ਕਿਤੇ ਅੱਜ ਅੱਜ ਵੀ ਸਾਡੇ ਸਾਡੇ ਏਰੀਏ ਦੇ ਵਿੱਚ ਹਜੇ ਵੀ ਬਿਲਕੁਲ ਪੰਜਾਬ ਤੇ ਪਾਕਿਸਤਾਨ ਦੇ ਬਾਰਡਰ ਤੇ, ਹਿੰਦੁਸਤਾਨ ਦੇ ਬਾਰਡਰ ਤੇ ਸਾਡੇ ਨਾਲ ਲੱਗਦੀ ਜ਼ਮੀਨ ਦੇ ਵਿੱਚ ਹਜੇ ਵੀ ਹਰੜਾਂ ਨੇ।
ਸੋ ਇਸੇ ਸਥਾਨ ਤੋਂ ਗੁਰੂ ਗੋਬਿੰਦ ਸਿੰਘ ਜੀ ਤਾੜੀ ਸਾਹਿਬ ਵਿਖੇ, ਜੋ ਕਿ ਗੁਰਦੁਆਰਾ ਸ੍ਰੀ ਤਾੜੀ ਸਾਹਿਬ ਦੇ ਨਾਮ ਤੇ ਮਸ਼ਹੂਰ ਹੈ ਤੇ ਉਹਨਾਂ ਗੁਰਦੁਆਰਾ ਸਾਹਿਬ ਦੇ ਤਾੜੀ ਸਾਹਿਬ ਦੇ ਨਾਮ ਤੇ ਮਸ਼ਹੂਰ ਹੈ, ਤੇ ਉੱਥੋਂ ਦੀ ਤਾੜੀ ਮਾਰ ਕੇ ਮਾਛੀਵਾੜਾ ਸਾਹਿਬ ਵਿਖੇ ਗਏ।
ਸਤਲੁਜ ਦਾ ਕਿਨਾਰਾ ਵੀ ਇੱਧਰ ਹੈ, ਪਾਕਿਸਤਾਨ ਤੋਂ ਦਰਿਆ ਜਿਹੜਾ ਉਹ ਸਤਲੁਜ ਐ ਆਉਂਦਾ ਹੈ ਹਿੰਦੁਸਤਾਨ ਦੇ ਵਿੱਚ, ਇੱਕ ਕੋਨਾ ਜਿਹਾ ਬਣਦਾ ਉਹ ਦਰਿਆ ਦਾ, ਜਿੱਥੇ ਬਾਗ ਦੇ ਸਤਿਗੁਰੂ ਜੀ ਦਾ ਇਹ ਬਿਲਕੁਲ ਅਮਾਨਤ ਸਮਝ ਕੇ ਰੱਖ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਜੀ ਨੂੰ ਕਿਆ ਮੈਂ ਭੁੱਲ।
ਤੇ ਹੁਣ ਇਹ ਸਿੱਖਾਂ ਦੇ ਵਿੱਚ ਫਰਕ ਹੀ ਨਹੀਂ ਰਹਿ ਕਿਤੇ ਦਸ ਰੁਪਏ ਗੁਰੂ ਘਰ ਖਰਚਣੇ ਪੈ ਜਾਣ ਤੇ ਫਿਰ ਅਸੀਂ ਕਹਿੰਦੇ ਵੀ ਹੁਣ ਪੱਥਰ ਦੇ ਉੱਤੇ ਨਾ, ਚਿੱਟੇ ਪੱਥਰ ਤੇ ਕਾਲੇ ਅੱਖਰਾਂ 'ਚ ਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ। ਇਸ ਸਥਾਨ ਦਾ ਇਤਿਹਾਸ, ਜੋ ਕਿ ਬਾ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਜੋ ਕਿ ਇਸ ਸਥਾਨ ਤੇ ਸ਼ਹੀਦ ਹੋਏ ਤੇ ਚਾਲੀ ਸਿੰਘ ਸ਼ਹੀਦ ਹੋਏ ਤੇ ਉਹਨਾਂ ਦਾ ਸੰਸਕਾਰ ਬੀਬੀ ਸ਼ਰਨ ਕੌਰ ਜੀ ਨੇ ਆਪਣੇ ਹੱਥਾਂ ਦੇ ਇਸ ਸਥਾਨ ਤੇ ਕੀਤਾ।
ਇਹ ਸੇਵਾ ਤੋਂ ਹੰਕਾਰ ਬਣਨ ਦਾ ਕਾਰਨ ਹੀ ਇਹ ਸੀ, ਜੇ ਗੁਰੂ ਦੀ ਦਿੱਤੀ ਹੋਈ ਕਮਾਈ ਦੇ ਵਿੱਚੋਂ, ਬਖਸ਼ਿਸ਼ ਦੇ ਵਿੱਚੋਂ ਦਸਵੰਧ ਕੱਢ ਕੇ ਅਸੀਂ ਜੋੜਦੇ ਰਹਿੰਦੇ ਤੇ ਜੇ ਕੋਈ ਲੋੜ ਪੈਂਦੀ ਜਿੱਥੇ ਸਾਡੇ ਮਨ ਅੰਦਰ ਹੰਕਾਰ ਆਉਣਾ ਹੀ ਨਹੀਂ ਸੀ। ਅੱਜ ਛੋਟੀ ਛੋਟੀ ਸੇਵਾ ਕਰਾ ਕੇ ਸਾਡੇ ਅੰਦਰ ਹੰਕਾਰ ਆਉਣ ਦਾ ਕਾਰਨ ਤਾਂ ਹੈ ਕਿਉਂਕਿ ਅਸੀਂ ਲੋਭੀ ਹੋ ਗਏ ਸਾਧ ਸੰਗਤ।
ਸੋ ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ, ਸ੍ਰੀ ਚਮਕੌਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।